ਅਸੀਂ ਇਹ ਵਿਦਿਆਰਥੀਆਂ ਦੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਹਾਂ, ਕਿਉਂਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਹੈ, ਇਹ ਬਹੁਤ ਪੁਰਾਣੀ ਯੂਨੀਵਰਸਿਟੀ ਆ। ਇਹਦੀ ਸੈਨੇਟ ਤੇ ਸਿੰਡੀਕੇਟ ਨੂੰ ਜੇ ਕੋਈ ਕਿਸੇ ਤਰ੍ਹਾਂ ਭੰਗ ਕਰਕੇ ਕੋਈ ਹੋਰ ਅਦਾਰਾ ਕੇਂਦਰੀਕਰਨ ਕਰਨਾ ਚਾਹੁੰਦਾ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਇਹ ਸੰਘਰਸ਼ ਹੈ ਜਿਹੜਾ ਵਿਦਿਆਰਥੀਆਂ ਦਾ ਜਾਇਜ਼ ਹੈ, ਅਸੀਂ ਇਹਦੀ ਠੋਕਵੀਂ ਹਮਾਇਤ ਕਰਦੇ ਹਾਂ।
ਜੀ।
ਬਹੁਤ ਮਾੜੀ ਘਟਨਾ ਹੈ, ਜੇ ਇਸ ਤਰ੍ਹਾਂ ਦਾ ਕੋਈ ਜਮਹੂਰੀ ਅਧਿਕਾਰ ਨੂੰ ਖੋਹੰਦਾ ਹੈ ਤੇ ਉਹਦੇ ਤੇ ਧੱਕਾ ਕਰਕੇ ਉੱਥੇ ਪੁਲਿਸ ਜ਼ਬਰ ਦਾ ਧੱਕਾ ਕਰਨਾ ਚਾਹੁੰਦਾ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਇਹ ਵਿਦਿਆਰਥੀਆਂ ਦੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਹਾਂ, ਕਿਉਂਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਹੈ, ਇਹ ਬਹੁਤ ਪੁਰਾਣੀ ਯੂਨੀਵਰਸਿਟੀ ਆ। ਇਹਦੀ ਸੈਨੇਟ ਤੇ ਸਿੰਡੀਕੇਟ ਨੂੰ ਜੇ ਕੋਈ ਕਿਸੇ ਤਰ੍ਹਾਂ ਭੰਗ ਕਰਕੇ ਕੋਈ ਹੋਰ ਅਦਾਰਾ ਕੇਂਦਰੀਕਰਨ ਕਰਨਾ ਚਾਹੁੰਦਾ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਇਹ ਸੰਘਰਸ਼ ਹੈ ਜਿਹੜਾ ਵਿਦਿਆਰਥੀਆਂ ਦਾ ਜਾਇਜ਼ ਹੈ, ਅਸੀਂ ਇਹਦੀ ਠੋਕਵੀਂ ਹਮਾਇਤ ਕਰਦੇ ਹਾਂ।
ਜੇ ਅੱਜ ਕੋਈ ਹੱਲ ਨਿਕਲ ਆਉਂਦਾ ਹੈ ਤੇ ਜੇ ਅੱਜ ਕੋਈ ਹੱਲ ਨਿਕਲ ਆਉਂਦਾ ਹੈ ਜਾਂ ਗੱਲਬਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਮੋਰਚਾ ਜਿਹੜਾ ਖਤਮ ਕੀਤਾ ਜਾਏਗਾ?
ਦੇਖੋ, ਇਹ ਸਾਡੀ ਜਿਹੜੀ ਅਗਵਾਈ ਕਰ ਰਹੀ ਹੈ ਸਾਡੀ ਇਹਨਾਂ ਦੀ ਸੰਘਰਸ਼ ਕਮੇਟੀ ਵਿਦਿਆਰਥੀਆਂ ਦੀ, ਉਹਦੇ ਹੱਥ ਹੈ, ਉਹਨਾਂ ਨੇ ਦੇਖਣਾ ਵੀ ਕਿੱਥੇ ਸਮ ਅਪ ਕਰਨਾ। ਅਸੀਂ ਤਾਂ ਸਿਰਫ ਸਪੋਰਟਰ ਹਾਂ ਤੇ ਅਸੀਂ ਤਾਂ ਸਪੋਰਟ ਕਰਾਂਗੇ। ਇਹਦੇ ਵਿੱਚ ਕੋਈ ਰਾਏ ਮੰਗਣਗੇ, ਅਸੀਂ ਰਾਏ ਦੇਵਾਂਗੇ। ਤੇ ਬਾਕੀ ਸੰਘਰਸ਼ ਕਰਨਾ ਤੇ ਸੰਘਰਸ਼ ਦੀ ਹਮਾਇਤ ਕਰਨਾ, ਇਹ ਦੋ ਗੱਲਾਂ ਨੇ। ਡਿਸੀਜਨ ਕਰਨਾ ਜਿਹੜੀ ਇਹ ਕਮੇਟੀ ਹੈ ਉਹਨਾਂ ਦੇ ਹੱਥ ਹੀ ਹੋਊਗਾ।
ਕੀ ਲੱਗਦਾ ਕਿ ਹਰ ਵਾਰ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ, ਕਿਉਂ ਇਸ ਤੋਂ ਦਾ
ਕਿਉਂਕਿ ਪੰਜਾਬ ਹੀ ਇੱਕ ਸਟੇਟ ਹੈ ਹਿੰਦੁਸਤਾਨ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਐਜੀਟੇਟਰ ਵੀ ਮੰਨਿਆ ਜਾਂਦਾ, ਸਿਆਣਾ ਵੀ ਮੰਨਿਆ ਜਾਂਦਾ ਤੇ ਉਹ ਵੀ ਅਵੇਅਰ ਵੀ ਹੈ। ਉਹ ਬਗਾਵਤਾਂ ਦੇ ਵਿੱਚ ਇਹਦਾ ਮੋਹਰੀ ਰੋਲ ਵੀ ਰਿਹਾ ਤੇ ਇਹ ਕਿਸੇ ਕਿਸਮ ਦਾ ਧੱਕਾ ਕਿਸੇ ਵੀ ਸਰਕਾਰ ਦਾ, ਭਾਵੇਂ ਕੇਂਦਰ ਦੀ ਹੋਵੇ ਭਾਵੇਂ ਪੰਜਾਬ ਦੀ ਹੋਵੇ, ਇਹਦਾ ਧੱਕਾ ਬਰਦਾਸ਼ਤ ਨਹੀਂ ਕਰਦੇ।
ਜੀ।
ਐਜੀਟੇਸ਼ਨ ਵਾਲੇ ਲੋਕ ਨੇ, ਹਿੰਦੁਸਤਾਨ ਦੇ ਐਜੀਟੇਟਰਾਂ ਨੂੰ ਇਹ ਅਗਵਾਈ ਦੇਣ ਵਾਲੇ ਲੋਕ।
ਕੀ ਪੰਜਾਬ ਦੇ ਨੌਜਵਾਨਾਂ ਤੋਂ ਸਿੱਖਿਆ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਨਾਲ?
ਅਸੀਂ ਹਾਂ, ਅਸੀਂ ਜਿਹੜੇ ਨੌਜਵਾਨ ਪੀੜ੍ਹੀ ਹੈ, ਅਸਲ 'ਚ ਸਾਡਾ ਤਾਂ ਇਹ ਹੈ ਭਵਿੱਖ ਹੀ ਦੇਸ਼ ਦਾ ਭਵਿੱਖ ਹੀ ਉਹਨਾਂ ਨੌਜਵਾਨਾਂ ਤੇ ਹੁੰਦਾ ਕਿਉਂਕਿ ਵਿੱਦਿਆ ਨੇ ਨੌਜਵਾਨਾਂ ਦਾ ਭਵਿੱਖ ਬਣਾਉਣਾ, ਨੌਜਵਾਨਾਂ ਨੇ ਦੇਸ਼ ਦਾ ਭਵਿੱਖ ਬਣਾਉਣਾ।
ਜੀ,
ਇਸ ਕਰਕੇ ਇਹ ਜੁੜੀਆਂ ਹੋਈਆਂ ਗੱਲਾਂ ਨੇ ਦੋਨੇ, ਤੇ ਇਸੇ ਕਰਕੇ ਬਹੁਤ ਇੰਪੋਰਟੈਂਟ ਹੈ ਵੀ ਇਹ ਵਿੱਦਿਆ ਉਹਨਾਂ ਅਦਾਰਿਆਂ ਕੋਲੇ ਹੋਵੇ ਜਿੱਥੇ ਹਰ ਇੱਕ ਦੀ ਪਹੁੰਚ ਦੇ ਅੰਦਰ ਹੋਵੇ।
ਨੌਜਵਾਨਾਂ ਤੇ ਤਸ਼ੱਦਦ ਵੀ ਹੋਇਆ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਘਟਨਾ ਹੈ, ਜੇ ਇਸ ਤਰ੍ਹਾਂ ਦਾ ਕੋਈ ਜਮਹੂਰੀ ਅਧਿਕਾਰ ਨੂੰ ਖੋਹੰਦਾ ਹੈ ਤੇ ਉਹਦੇ ਤੇ ਧੱਕਾ ਕਰਕੇ ਉੱਥੇ ਪੁਲਿਸ ਜ਼ਬਰ ਦਾ ਧੱਕਾ ਕਰਨਾ ਚਾਹੁੰਦਾ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ
ਜੀ।